ਹੈਲੋ ਜੀ, ਸਤਿ ਸ੍ਰੀ ਅਕਾਲ। ਹੋਰ ਜੀ ਸਾਰੇ ਠੀਕ ਠਾਕ ਹੋ? ਆਪਾਂ ਵੀ ਠੀਕ ਠਾਕ ਹਾਂ ਜੀ, ਵਧੀਆ। ਤੇ ਅੱਜ ਦੀ ਆਪਾਂ ਨਵੀਂ ਵੀਡੀਓ ਦੀ ਕਰਨ ਲੱਗੇ ਹਾਂ ਸ਼ੁਰੂਆਤ, ਹਨਾ। ਤੇ ਟਾਈਮ ਹੋ ਗਿਆ ਜੀ 2 ਵੱਜ ਗਏ ਤੇ ਆਪਾਂ ਹੁਣ ਹਨਾ ਚਾਹ ਬਣਾਉਣੀ ਹੈਗੀ ਤੇ ਨਾਲੇ ਬੱਚਿਆਂ ਨੂੰ ਬ੍ਰੈਡ ਬਣਾ ਕੇ ਦਿੰਨੇ ਆ। ਤੇ ਕਹਿੰਦੇ ਮੰਮਾ ਭੁੱਖ ਲੱਗੀ, ਚਲੋ ਮੈਂ ਕਿਹਾ ਬਣਾ ਲੈਣੇ ਕੁਛ ਨਾ ਕੁਛ, ਹਨਾ। ਤੇ ਸਵੇਰੇ ਬਲੌਗ ਹਨਾ ਇਸ ਕਰਕੇ ਨਹੀਂ ਸਟਾਰਟ ਕਰਦੀ ਕਿਉਂਕਿ ਸਕੂਲ ਦਾ ਕੰਮ ਕਰ ਰਹੇ ਆ ਬੱਚੇ ਤੇ ਤੁਹਾਨੂੰ ਪਤਾ ਹੈ ਵੀ ਕੰਮ ਵੀ ਜ਼ਰੂਰੀ ਹੈ ਹਨਾ। ਜੇ ਕੰਮ ਸਕੂਲ ਦਾ ਰਹਿ ਗਿਆ ਤਾਂ ਫਿਰ ਇਹਨਾਂ ਨੂੰ ਮਤਲਬ ਮੈਡਮਾਂ ਤੋਂ ਝਿੜਕਾਂ ਪੈ ਜਾਣਗੀਆਂ। ਤੇ ਮੈਨੂੰ ਆਇਆ ਹੁੰਦਾ ਸਵੇਰੇ ਬਸ ਪੜ੍ਹ ਲੈਣ ਦਿਓ, ਜਿੰਨਾ ਕੁ ਕੰਮ ਹੁੰਦਾ ਇਹਨਾਂ ਨੂੰ ਕਰ ਹੀ ਲੈਣ ਦਿਓ ਫਟਾਫਟ। ਤੇ ਇਧਰ ਆਪਣਾ ਪ੍ਰੀਤ ਤਿਆਰੀ ਕਰੀ ਜਾਂਦਾ ਹਨਾ ਵੀ ਕੀ ਕੀ ਸਮਾਨ ਚਾਹੀਦਾ। ਤੇ ਬਾਕੀ ਬਹੁਤ ਬਹੁਤ ਧੰਨਵਾਦ ਹਨਾ, ਤੁਸੀਂ ਜਦੋਂ ਸਾਰੇ ਜਣੇ ਇੰਨਾ ਸਪੋਰਟ ਕਰੀ ਜਾਂਦੇ ਹੋ ਸਾਨੂੰ ਤੇ ਬਹੁਤ ਹੀ ਜ਼ਿਆਦਾ ਧੰਨਵਾਦ ਆ ਨਾ ਵੀ ਤੁਹਾਡਾ ਕਿਵੇਂ ਸ਼ਬਦਾਂ 'ਚ ਤਾਂ ਮੈਂ ਧੰਨਵਾਦ ਕਰ ਹੀ ਨਹੀਂ ਸਕਦੀ। ਤੇ ਬਾਕੀ ਇੱਕ ਦੋ ਭੈਣਾਂ ਦੇ ਨਾਂ ਰਹਿ ਗਏ ਹਨਾ, ਉਹਨਾਂ ਨੇ ਗੁੱਸਾ ਕਰਿਆ। ਇੱਕ ਤਾਂ ਹੈਗੇ ਸਾਡੇ ਰਿੰਮੀ ਦੀਦੀ ਤੇ ਬਹੁਤ ਸਪੋਰਟ ਕਰਦੇ ਆ ਨਾ ਉਹ ਵੀ, ਵੈਸੇ ਸਾਡੀ ਉਹਨਾਂ ਨਾਲ ਫੋਨ ਤੇ ਵੀ ਗੱਲ ਹੋ ਜਾਂਦੀ ਹੈ ਤੇ ਐਂ ਜੇ ਲੱਗਦਾ ਹਨਾ ਵੀ ਜਿਵੇਂ ਰੀਅਲ ਸਿਸਟਰ ਹੀ ਆ ਸਾਡੇ, ਅਸੀਂ ਤਿੰਨ ਭੈਣਾਂ ਹੁੰਦੀਆਂ। ਤੇ ਲਓ ਦੀਦੀ ਆਪਾਂ ਤੁਹਾਡਾ ਨਾਂ ਬੋਲਤਾ। ਤੇ ਇੱਕ ਹੈਗੇ ਨੇ ਸੁੱਖੀ ਦੇ ਨਾਂ ਤੋਂ ਆਈਡੀ ਉਹਨਾਂ ਦੀ YouTube ਤੇ 8816। ਤੇ ਲਓ ਦੀਦੀ ਉਹ ਵੀ ਕਹਿੰਦੇ ਮੇਰਾ ਨਾਂ ਰਹਿ ਗਿਆ। ਤੇ ਇੱਕ ਆਪਣੇ ਹੋਰ ਹੈਗੇ ਨੇ ਦੀਦੀ ਸਹਿਜ ਬਲੌਗ। ਤੇ ਲਓ ਦੀਦੀ ਆਪਾਂ ਤੁਹਾਡਾ ਵੀ ਨਾਂ ਬੋਲਤਾ। ਬਹੁਤ ਨਾਈਸ ਨੇਚਰ ਦੀ ਹੈ ਭੈਣ ਤੇ ਬਲੌਗਿੰਗ ਕਰਦੀ ਹੈ ਤੇ ਉਹ ਵੀ ਬੱਚਿਆਂ ਵਾਸਤੇ ਹੈ ਨਾ ਜ਼ਿੰਦਗੀ 'ਚ ਬਹੁਤ ਮਿਹਨਤ ਕਰ ਰਹੀ ਹੈ ਵੀ ਬੱਚਿਆਂ ਦਾ ਕੁਝ ਬਣ ਜੇ ਹਨਾ। ਬਹੁਤ ਜ਼ਿਆਦਾ ਵਿਚਾਰੀ ਪਸ਼ੂਆਂ ਦਾ, ਘਰ ਦਾ ਕੰਮ, ਸਾਰੀ ਜ਼ਿੰਮੇਵਾਰੀ ਉਹਦੇ ਤੇ। ਤੇ ਅੱਜ ਵਾਲੇ ਬਲੌਗ 'ਚ ਆਪਾਂ ਉਹਦਾ ਵੀ ਭੈਣ ਦਾ ਨਾਮ ਬੋਲਤਾ। ਭੈਣੇ ਮੈਂ ਭੁੱਲ ਗਈ, ਮੇਰੇ ਯਾਦ ਨਹੀਂ ਸੀ। ਤੇ ਆਪਣਾ ਨਾਮ ਬਹੁਤ ਵਾਰੀ ਬੋਲਿਆ ਭੈਣ ਨੇ ਆਪਦੇ ਬਲੌਗ 'ਚ ਤੇ ਸੱਚੀ ਧਿਆਨ 'ਚੋਂ ਨਿਕਲ ਜਾਂਦਾ ਨਾ ਜਦੋਂ ਤਾਂ ਆਪਾਂ ਸੈਡ ਜੀਆਂ ਗੱਲਾਂ ਕਰੀ ਜਾ ਕੇ। ਜੇ ਤਾਂ ਹੱਸ ਖੇਡ ਕੇ ਵਧੀਆ ਬਲੌਗ ਬਣਾਈਏ ਹਨਾ, ਫਿਰ ਚਲੋ ਸਭ ਯਾਦ ਆ ਜਾਂਦਾ। ਇੱਕ ਆਪਣੇ ਹਰਮੇਸ਼ ਦੀਦੀ ਤੇ ਇਹ ਤਾਂ ਬਹੁਤ ਹੀ ਨਾਈਸ ਨੇ, ਬਾਹਲੇ ਨਾਈਸ ਹੈ। ਬਾਕੀ ਤਾਂ ਸਾਰੇ ਭੈਣ ਭਰਾ ਹੀ ਨਾਈਸ ਹੈ। ਇਹ ਤਾਂ ਬਹੁਤ ਸੋਹਣੇ ਕਮੈਂਟ ਕਰਦੇ ਆ ਨਾ, ਬਹੁਤ ਜ਼ਿਆਦਾ ਸਪੋਰਟ ਕਰ ਰਹੇ ਆ ਆਪਣੇ ਨਾਲ। ਤੇ ਲਓ ਜੀ ਆਪਾਂ ਸਾਰੀਆਂ ਭੈਣਾਂ ਦਾ ਨਾਮ ਬੋਲਤਾ। ਇੱਕ ਦੀਦੀ ਹੋਰ ਰਹਿ ਗਏ, ਰਾਜਵਿੰਦਰ ਦੀਦੀ ਹਨਾ, ਉਹ ਜਸ਼ਨ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਹਨਾ। ਸ਼ਾਇਦ ਵੀ ਮੈਂ ਉਹਨਾਂ ਪਿਆਰ ਨਹੀਂ ਕਰਦੀ ਹੋਣੀ ਜਿੰਨਾ ਉਹ ਦੀਦੀ ਕਰਦੇ ਆ ਹਨਾ, ਰਾਜਵਿੰਦਰ ਦੀਦੀ। ਤੇ ਲਓ ਜੀ ਜਿਹੜੀਆਂ ਭੈਣਾਂ ਰਹਿ ਗਈਆਂ ਸੀ, ਲਵ you ਆ ਸਾਰਿਆਂ ਨੂੰ ਤੇ ਚੜ੍ਹਦੀ ਕਲਾ ਚ ਰਹੋ, ਬੱਚੇ ਆ ਤੁਹਾਡੇ ਚੜ੍ਹਦੀ ਕਲਾ ਵਿੱਚ ਰਹਿਣ ਤੇ ਐਂ ਸਾਡੇ ਚੈਨਲ ਨਾਲ ਸਪੋਰਟ ਬਣਾਈ ਰੱਖਿਓ ਹਨਾ। ਤੇ ਤੁਹਾਡੇ ਬੱਚੇ ਤੁਹਾਡਾ ਇੰਨਾ ਕੁ ਨਾਂ ਰੌਸ਼ਨ ਕਰਨ, ਮੈਂ ਕਹਿਣੀ ਹੈ ਵੀ ਜਿਹੜਾ ਤੁਸੀਂ ਕਦੇ ਸੋਚਿਆ ਨਾ ਹੋਵੇ। ਤੇ ਵਾਹਿਗੁਰੂ ਤੁਹਾਡੇ ਸਾਰਿਆਂ ਦੇ ਮਿਹਰ ਭਰੇ ਹੱਥ ਬਣਾਈ ਰੱਖੇ ਤੇ ਜਿਹੜੇ ਜਿਹੜੇ ਤੁਹਾਡੇ ਸੁਪਨੇ, ਤੁਹਾਡੇ ਵੀ ਸੁਪਨੇ ਪੂਰੇ ਹੋਣ, ਬੱਚਿਆਂ ਦੇ ਵੀ ਸੁਪਨੇ ਪੂਰੇ ਹੋਣ। ਤੇ ਚਲੋ ਜੀ ਆਪਾਂ ਤੁਹਾਡੇ ਨਾਲ ਵੀਡੀਓ ਹਨਾ ਅੱਗੇ ਦੀ ਅੱਗੇ ਸ਼ੇਅਰ ਕਰਦੇ ਹੋਰ। ਤੇ ਆਪਾਂ ਬਣਾਉਣੇ ਆ ਬ੍ਰੈਡ ਇਹਨਾਂ ਵਾਸਤੇ, ਬੱਚਿਆਂ ਵਾਸਤੇ। ਲਓ ਜੀ ਆਪਾਂ ਬਣਾਉਣੇ ਆ ਬ੍ਰੈਡ। ਬੱਚੇ ਮੰਗੀ ਜਾਂਦੇ ਸੀ, ਕਹਿੰਦੇ ਮੰਮਾ ਭੁੱਖ ਲੱਗੀ ਹੈ। ਤੇ ਮੈਨੂੰ ਵੀ ਐ ਹੋ ਗਿਆ ਨਾ ਇੱਕ ਦਿਨ ਰਹਿ ਗਿਆ ਸਕੂਲ ਦਾ, ਕੁਝ ਵੀ ਨਹੀਂ ਬਣਾ ਕੇ ਖਵਾਇਆ ਇਹਨਾਂ ਨੂੰ ਵਿਚਾਰਿਆਂ ਨੂੰ। ਤੇ ਮੈਂ ਕਿਹਾ ਬਣਾ ਦਈਏ ਆਪਾਂ ਬੱਚਿਆਂ ਵਾਸਤੇ।
ਤੇ ਆਪਣਾ ਪਹਿਲਾ ਬ੍ਰੈਡ ਬੇਸਨ ਚ ਡਿੱਬ ਹੋ ਕੇ ਗਿਆ।
ਅਸੀਂ ਤੇਲ ਪਾਇਆ ਜੀ ਥੋੜਾ, ਕਿਉਂਕਿ ਸਰਫਾ ਕਰੋ ਥੋੜਾ ਪਾਇਆ ਆਇਲ ਵੀ ਆਪਣੇ 2 ਦਿਨ ਸਬਜ਼ੀ ਦਾ ਤੜਕਾ ਲੱਗ ਜੂਗਾ।
ਤੇਲ 'ਚ।
ਤੇ ਇੱਧਰ ਪ੍ਰੀਤ ਬਣਾਈ ਜਾਂਦੀ ਚਾਹ।
ਤੇ ਦੇਖਦੇ ਆ ਕਿਹੋ ਜਿਹੇ ਬਣਦੇ ਆ ਹਨਾ, ਤੇ ਤੁਹਾਡੇ ਨਾਲ ਸ਼ੇਅਰ ਕਰਾਂਗੇ ਵੀਡੀਓ ਆਪਾਂ। ਤੇ ਇੱਕ ਭੈਣ ਦਾ ਨਾ ਸੱਚੀ ਉਹਦਾ ਕਮੈਂਟ ਆ ਰਿਹਾ, ਕਹਿੰਦੀ ਵੀ ਆਲੂ ਵਾਲੇ ਪਰੌਂਠੇ ਬਣਾ ਕੇ ਦੀਦੀ ਦੱਸੋ ਸਾਨੂੰ ਰੈਸਿਪੀ। ਕਹਿੰਦੇ ਇਗਨੋਰ ਨਾ ਕਰੋ ਮੇਰੇ ਮੈਸੇਜ। ਨਾ ਨਾ ਭੈਣੇ, ਇਗਨੋਰ ਥੋੜੀ ਕਰਦੇ ਆ, ਤੁਹਾਡੇ ਨਾਲ ਸਾਡਾ ਚੈਨਲ ਹੈ ਨਾ, ਇਗਨੋਰ ਥੋੜੀ ਕਰਦੀ ਮੈਂ, ਕਦੇ ਵੀ ਨਹੀਂ ਕਰਦੀ। ਵੀ ਸਾਰੀਆਂ ਭੈਣਾਂ ਆਪਣੇ ਸਿਰ ਮੱਥੇ ਹੈ ਹਨਾ, ਪਹਿਲਾਂ ਤੁਸੀਂ ਹੋ ਫੇਰ ਸਾਡਾ ਚੈਨਲ ਹੈ, ਵੀ ਸੋਥੋਂ ਬਿਨਾਂ ਤਾਂ ਸਾਡਾ ਚੈਨਲ ਵੀ ਨਹੀਂ ਹੈਗਾ ਭੈਣੇ। ਤੇ ਬਾਕੀ ਥੋੜੇ ਜਿਹੇ ਆਪਾਂ ਲੁੱਕ ਤੁਹਾਡੇ ਨਾਲ ਸ਼ੇਅਰ ਕਰਦੇ ਹਨਾ, ਐਦਾਂ ਦੀ ਬਣ ਗਈ, ਦੇਖੋ ਜੀ ਬ੍ਰੈਡ ਬਣ ਗਿਆ ਐਦਾਂ ਦਾ। ਬੀਬੀ ਤਾਂ ਕਹਿੰਦੀ ਸੀ ਦੋ ਪੀਸ ਕਰ ਲਓ, ਪਰ ਅਸੀਂ ਦੋ ਨਹੀਂ ਕਰੇ ਹਨਾ, ਵੀ ਫਿਰ ਐਵੇਂ ਕੀ ਬੱਚਾ ਉਹ ਕਰੀ ਜਾਂਦੇ ਆ।
ਮਜ਼ਾ ਹੀ ਆ ਜਾਊਗਾ ਅੱਜ ਤਾਂ ਖਾ ਕੇ।
ਵੈਸੇ ਤਾਂ ਜਸ਼ਨ ਦੇ ਪਰੌਂਠੇ ਵਗੈਰਾ ਬੰਦ ਹੈ। ਚਲੋ ਅੱਜ ਇੱਕ ਦਿਨ ਨਾਲ ਕੀ ਹੁੰਦਾ, ਹੁਣ ਜਵਾਕ ਛੋਟੇ ਆ ਨਾ ਹਜੇ, ਖਾਣ ਦਾ ਲਾਲਚ ਹੁੰਦਾ ਬੱਚੇ ਨੂੰ। ਤੇ ਪੀਤੂ ਆਪਣਾ ਬਣਾਈ ਜਾਂਦਾ ਚਾਹ। ਸਤਿ ਸ਼੍ਰੀ ਅਕਾਲ ਬੁਲਾ ਦੇ ਪੁੱਤ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਬਾਕੀ ਜੀ ਆਪਾਂ ਬਲੌਗ ਦਾ ਟਾਈਮ ਉਹੀ ਰੱਖਾਂਗੇ ਸ਼ਾਮ ਵਾਲਾ 7 7:30, ਤੇ ਸ਼ਾਮ ਨੂੰ ਆਇਆ ਕਰੂਗਾ ਆਪਣਾ ਬਲੌਗ। ਗੈਸ ਘੱਟ ਕਰ ਦੇ ਪੁੱਤ। ਸ਼ਾਮ ਨੂੰ ਆਪਣਾ ਬਲੌਗ ਡੇਲੀ ਆਇਆ ਕਰੂਗਾ ਹਨਾ। ਤੇ ਸਵੇਰੇ ਤਾਂ ਉਹਦੇ ਮੈਂ ਇਸ ਕਰਕੇ ਪਾਤਾ ਸੀ ਬਲੌਗ, ਕਿਉਂਕਿ ਮੈਂ ਕਿਹਾ ਤੁਸੀਂ ਸਾਰੇ ਸੋਚੋਗੇ ਵੀ 2 ਦਿਨ ਹੋ ਗਏ ਬਲੌਗ ਕਿਉਂ ਨਹੀਂ ਆਇਆ। ਵੈਸੇ ਤੁਹਾਡੇ ਨਾਲ ਆਪਾਂ ਹਾਜ਼ਰੀ ਲਵਾਈ, ਕਮੈਂਟਾਂ ਦੇ ਕਮੈਂਟ ਪੜ੍ਹੇ ਤੁਹਾਡੇ, ਤੇ ਸੱਚੀ ਮੈਨੂੰ ਇੰਨਾ ਦੁੱਖ ਆ, ਦੋ ਤਿੰਨ ਭੈਣਾਂ ਦੇ ਨਾਂ ਬੋਲਣ ਵਾਲੇ ਰਹਿ ਗਏ। ਤੇ ਇਹ ਵੀ ਬਹੁਤ ਨਾਈਸ ਨੇ ਭੈਣਾਂ ਤੇ ਬੜੇ ਕਮੈਂਟ ਕਰਦੀਆਂ ਸੋਹਣੇ ਸੋਹਣੇ।
ਸਹੀ ਹੈ।
ਥੋੜੀ ਕੱਢ ਜਾਂਦੇ ਹੋਰ। ਤੇ ਲਓ ਜੀ ਦੁਬਾਰੇ ਵੀ ਆਪਣਾ ਬ੍ਰੈਡ ਹੋ ਗਿਆ ਰੈਡੀ।
ਟੇਸਟੀ ਲੱਗ ਰਹਾ ਹੈ।
ਆ ਵੀ ਪਾਈ ਮੰਮੀ।
ਪਾਵਾਂਗੇ ਪੁੱਤ, ਕਿਹੜਾ ਵੱਡੇ ਵੱਡੇ ਲਾ ਲਓ। ਤੇ ਸਵੇਰ ਵਾਲਾ ਹਨਾ ਕੰਮਕਾਰ ਸ਼ੇਅਰ ਨਹੀਂ ਹੁੰਦਾ, ਕਿਉਂਕਿ ਸਕੂਲ ਦਾ ਕੰਮ ਇੰਨਾ ਜ਼ਿਆਦਾ ਹੋਈ ਪਈ ਹੈ ਖਿੱਚ ਬੱਚਿਆਂ ਨੂੰ, ਕਿਉਂਕਿ 4 ਤਰੀਕ ਨੂੰ ਸਕੂਲ ਲੱਗਣਾ ਹਨਾ, ਸਕੂਲ ਜਾਣਾ ਇਹਨਾਂ ਨੇ। ਬਸ ਬੰਦ ਕਰ ਦੇ।
ਬਣ ਗਈ ਚਾਹ?
ਬਣ ਗਈ ਚਾਹ, ਬਸ ਬੀਬੀ ਨੂੰ ਫੜਾਇਆ ਕੋਲ ਕੇ।
ਦੇਖਤੇ हैं।
ਸਤਿ ਸ਼੍ਰੀ ਅਕਾਲ ਬੁਲਾ ਦੇ ਜਸ਼ਨ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਅੱਜ ਆਪਣਾ ਪ੍ਰਧਾਨ ਵੀ ਕੰਮਕਾਰ ਆਪਣੇ ਨਾਲ ਕਰਾਊਗਾ ਨਾ ਸ਼ਾਮ ਵਾਲੇ, ਤੇ ਤੁਹਾਡੇ ਨਾਲ ਸਾਰੀ ਵੀਡੀਓ ਆਪਾਂ ਸ਼ੇਅਰ ਕਰਾਂਗੇ। ਤੇ ਡੇਲੀ ਹੁਣ ਆਪਣੇ ਵਧੀਆ ਨਾ ਵਧੀਆ ਬਲੌਗ ਹੀ ਆਉਣਗੇ, ਮਤਲਬ ਕਿ ਟੈਨਸ਼ਨ ਫ੍ਰੀ ਹੋ ਕੇ ਬਲੌਗ ਜਿਹਾ ਬਣਾਇਆ ਕਰਾਂਗੇ ਹਨਾ। ਚਲੋ ਵੀ ਚਲੋ ਇੱਕ ਕੋਈ ਗੱਲ ਤੁਹਾਡੇ ਨਾਲ ਸ਼ੇਅਰ ਕਰਤੀ ਵੀ ਹੁਣ ਆਪਾਂ ਵਧੀਆ ਆਪਦਾ ਹੱਸ ਖੇਡ ਕੇ ਬਲੌਗ ਬਣਾਵਾਂਗੇ, ਕਿਉਂਕਿ ਕੋਈ ਵੀ ਸੌਖਾ ਨਹੀਂ ਹੈਗਾ ਹਨਾ, ਇਹ ਕਿਸੇ ਨੂੰ ਕਿਸੇ ਚੀਜ਼ ਦਾ ਦੁੱਖ ਹੈ, ਭੈਣ ਭਰਾ ਨੂੰ ਕਿਸੇ ਨੂੰ ਕਿਸੇ ਚੀਜ਼ ਦਾ। ਤੇ
ਆਪਣਾ ਤੀਜਾ ਵੀ ਆ ਗਿਆ।
ਕੌਣ?
ਤੀਜਾ ਬ੍ਰੈਡ।
ਹਾਂ, ਤੀਜਾ ਬ੍ਰੈਡ ਵੀ ਆ ਗਿਆ।
ਮੇਰੇ ਹਿਸਾਬ ਨਾਲ ਹੀ ਬਣਾਉਂਦੇ ਹੁੰਦੇ ਆ ਅੱਡੇ ਤੇ ਵੀ।
ਚੈੱਕ ਤਾਂ ਕਰ ਲਓ ਪਲੀਜ਼, ਖਾ ਕੇ ਦੇਖ ਕਿਵੇਂ ਦਾ ਬਣਿਆ।
2 minute mummy please.
2 ਮਿੰਟਸ ਲੇਟ। ਮੈਂ ਇੱਕ ਵਾਰ ਚਾਹ ਪਾ ਲਾਂ ਸਾਰਿਆਂ ਨੂੰ।
ਮੇਰੀ ਚਾਹ ਹਜੇ ਨਾ ਪਾਈ ਜੇ, ਘਟਾਕਦੀ ਫੇਰ ਹੀ ਲੈ ਕੇ ਚੱਲਾਂਗੇ ਆਪਾਂ, ਨਾਲੇ ਬ੍ਰੈਡ ਲੈ ਜਾਂਗੇ, ਨਾਲੇ ਚਾਹ ਪਾ ਦੇ, ਨਾਲੇ ਟਾਕੀ ਦੇ।
ਲੈ ਮੈਂ ਤਾਂ ਲਈ ਜਾਂਦੀ ਆਂ ਆਪਦੀ।
ਹੋਰ ਜੀ ਦੀ ਗੱਲ। ਤੇ ਅਸੀਂ ਬੋਲੀ ਤਾਂ ਜਾਂਦੇ ਆ, ਮੈਂ ਵੀ ਜੇਠੀ ਆ ਤੇ ਪ੍ਰੀਤ ਵੀ ਜੇਠੀ ਹੈ, ਤੇ ਤੇਲ ਨਾ ਕਦੇ ਖਤਮ ਹੋ ਜਾਏ ਨਾ ਵੀ ਤੂੰ ਆਪਣਾ। ਕਹਿੰਦੇ ਹੁੰਦੇ ਜਿਹੜਾ ਜੇਠਾ ਬੰਦਾ ਹੁੰਦਾ ਤੇਲ ਬਹੁਤ ਜ਼ਿਆਦਾ ਮੱਚਦਾ ਉਦੋਂ।
ਤੇ ਇੱਕ ਵਾਰ ਦਿਖਾ ਦਿੰਦੇ ਹਾਂ।
ਲਓ ਜੀ, ਆ ਵੀ ਬ੍ਰੈਡ ਆਪਣਾ ਰੈਡੀ ਹੋ ਕੇ ਆ ਗਿਆ।
ਇੰਨੇ ਤੇਲ ਨਾਲ ਬਣ ਗਿਆ।
ਆਟਾ ਥੋੜਾ ਜਿਹਾ ਪਤਲਾ ਕਰ ਲਾ।
ਬਸ ਪੁੱਤ।
ਲੱਗਦੀ। ਟੇਸਟ ਕਰਕੇ ਦੱਸੀ ਕਿਹੋ ਜਿਹੀ ਬਣੀ ਆ।
ਵਧੀਆ ਬਣੀ ਐ।
ਚਲੋ ਪ੍ਰੀਤ ਵਾਲੇ ਵੀ ਅੱਗੇ।
ਫਿਰ ਉਦੋਂ ਸਵਾਦ ਬਣ ਜਾਣਗੇ, ਮਾੜਾ ਜਿਹਾ ਪਤਲਾ ਕਰ ਆਟਾ।
ਤੇ ਨਹੀਂ ਸਹੀ ਹੈ, ਫਿਰ ਪਤਲਾ ਆਟਾ ਇਹਦੇ ਤੇ ਲੱਗਣਾ ਹੀ ਨਹੀਂ ਬ੍ਰੈਡ ਤੇ, ਫਿਰ ਟੇਸਟ ਨਹੀਂ ਆਉਣਾ। ਤੇ ਬਹੁਤ ਸਵਾਦ ਬਣਨਗੇ। ਵੀ ਤੂੰ ਚੈੱਕ ਕਰ ਪੁੱਤ, ਮੇਰੀ ਚਾਹ ਢੱਕ ਦੇ, ਲੂਣ ਮਿਰਚ ਦੇਖ ਕੇ ਮੇਰੇ।
ਕਿੰਨੀ ਗਰਮੀ ਹੈ, ਮੈਂ ਤਾਂ
ਗਰਮੀ ਦਾ ਰਸੋਈ 'ਚ ਫਿਰ ਪੁੱਤ ਦੁਪਹਿਰ ਆਇਆ ਜਮਾ, 2 ਵੱਜ ਗਏ।
ਬਾਰਾਂ ਨੂੰ ਲੁਕਾ ਗਿਆ ਮੈਨੂੰ ਮੁੜਕਾ।
ਕਿਵੇਂ ਲੂਣ ਮਿਰਚ ਠੀਕ ਹੈ? ਤੇ ਅੱਜ ਪ੍ਰੀਤ ਨੇ ਵੀ ਆਪਣੀ ਮਦਦ ਕਰੀ ਹੈ ਨਾ, ਚਾਹ ਬਣਾਈ। ਤੇ ਬਾਕੀ ਜੀ ਚਲੋ ਬਣਾ ਲਈਏ ਅਸੀਂ ਬ੍ਰੈਡ ਹਨਾ, ਫੇਰ ਮਿਲਦੇ ਹਾਂ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ। ਲਓ ਜੀ, ਆਪਾਂ ਭਰਦੇ ਕੈਂਪਰ, ਜਮਾ ਹੀ ਵਿਹਲਾ ਹੋ ਗਿਆ ਅੱਜ ਤਾਂ, ਤੇ ਵਾਲੀ ਲੱਗੀ ਪਾਣੀ ਦੀ ਹਨਾ ਜਸ਼ਨ। ਹੁਣ ਤਾਂ ਆਪਾਂ ਬ੍ਰੈਡ ਪਾ ਲਏ।
ਹੂੰ।
ਤੇ ਬਾਕੀ ਤੁਸੀਂ ਕਹੋਗੇ ਐ ਥੋੜੀ ਬ੍ਰੈਡ ਬਣਦੇ ਹੁੰਦੇ ਆ, ਇਸ ਤਾਂ ਜੀ ਬਸ ਮਤਲਬ ਕਿਉਂਕਿ ਇੱਕ ਟਮਾਟਰ ਹੈ ਨਹੀਂ ਸੀ, ਟਮਾਟਰ ਹੁੰਦੇ ਤਾਂ ਟਮਾਟਰ ਦਾ ਪੇਸਟ ਬਣਾ ਕੇ ਪਾ ਲੈਂਦੇ ਕੱਦੂਕਸ ਕਰਕੇ। ਤੇ ਗੰਢੇ ਅਸੀਂ ਪਾਏ ਨਹੀਂ ਕਿਉਂਕਿ ਗੰਢੇ ਜਸ਼ਨ ਨਹੀਂ ਖਾਂਦਾ, ਆਲੂ ਵੀ ਵਧੀਆ ਨਹੀਂ ਲੱਗਦੇ ਆਲੂ ਪਕੌੜਿਆਂ 'ਚ, ਤੇ ਅਸੀਂ ਫਿਰ ਨਾਰਮਲ ਹੀ ਬਣਾਏ ਆ। ਅਰੇ ਨਹੀਂ ਜਸ਼ਨ, ਦੋ ਡੋਂਗੇ ਮਾਸੀ ਕੇ ਲੈ ਜਾਣਗੇ ਹੁਣ, ਆਉਣਾ ਨਾ ਹੋਊਗਾ ਜਸ਼ਨ। ਤੇ ਅਸੀਂ ਨਾਰਮਲ ਹੀ ਬਣਾਏ ਸੀ ਹਲਕੇ ਜਿਹੇ, ਤੇ ਬਣੇ ਬਹੁਤ ਸਵਾਦ ਸੀ। ਉੱਤੋਂ ਦੀ ਬਾਹਲੀ ਪਈ ਹੈ ਲੱਗੀ ਜੇ ਇੱਥੋਂ ਨਿਕਲ ਹੀ ਜਾਂਦਾ। ਹੁਣ ਬੰਦ ਕਰੀ। ਕੇਰਾ ਭਰ ਲੈਣਾ ਹੁਣ ਕੈਂਪਰ, ਸਾਨੂੰ ਸਵੇਰ ਤਾਈਂ ਮਿਲੂਗਾ, ਸਵੇਰੇ ਫੇਰ ਧੋ ਕੇ ਭਰ ਲਾਂਗੇ। ਭਾਜੀ ਕਰਦੇ ਆ ਕੰਮ ਕਾਰ ਸਟਾਰਟ ਹਨਾ, ਮੁੜ ਕੇ ਸ਼ਾਮ ਨੂੰ ਕਵੇਲਾ ਜਿਹਾ ਹੋ ਜਾਂਦਾ, ਭਾਂਡੇ ਚੱਕਦੇ ਆ। ਤੇ ਝਾੜੂ ਨੂੰ ਹਜੇ ਧੁੱਪ ਹੈ ਥੋੜੀ। ਲਓ ਜੀ, ਆਪਾਂ ਇੱਕ ਡੋਂਗਾ ਪਾ ਲਿਆ। ਇਹ ਡੋਂਗਾ ਨਾ ਸਾਰਿਆਂ ਨਾਲੋਂ ਵੱਡਾ ਡੋਂਗਾ ਹੈ, ਤਿੰਨ ਡੋਂਗੇ ਛੋਟੇ ਹੈ, ਤਿੰਨ ਨਹੀਂ ਡੋਂਗੇ ਸੱਚ, ਦੋ ਹੋਰ ਹੈ ਵੱਡੇ ਤੇ ਇੱਕ ਡੋਂਗਾ ਜਮਾ ਛੋਟਾ ਹੈ। ਤੇ ਹੁਣ ਆਪਾਂ ਇਹ ਚੋਂ ਪਾਣੀ ਪੀ ਜਾਵਾਂਗੇ ਸਵੇਰ ਤੱਕ, ਪਾਣੀ ਰਹੂਗਾ ਠੰਡਾ ਠੰਡਾ, ਕਿਉਂਕਿ 6 ਵਜੇ ਤੱਕ ਹੀ ਪਾਣੀ ਪੀਵਾਂਗੇ, ਫਿਰ ਤਾਂ ਲੱਸੀ ਪੀਵਾਂਗੇ ਆਪਾਂ ਹਨਾ। ਜੇ ਲੱਸੀ ਬਣਾ ਲੈਂਦੇ ਆਪਾਂ ਉਦੋਂ ਫਿਰ ਲੱਸੀ ਪੀਂਦੇ ਹਾਂ ਰੋਟੀ ਨਾਲ। ਤੇ ਹਿਲਾਇਆ ਨਾ ਕਰ ਪੁੱਤ ਕੈਮਰਾ ਵਾਲਾ। ਫਿਰ ਰੋਟੀ ਤੋਂ ਬਾਅਦ ਪੀਵਾਂਗੇ ਪਾਣੀ, ਉਦੋਂ ਨੂੰ ਫੁੱਲ ਠੰਡਾ ਹੋ ਜਾਊਗਾ। ਆਹ ਡੋਂਗਾ ਅਸੀਂ ਲੱਸੀ 'ਚ ਪਾ ਲਾਂਗੇ। ਅੱਧਾ ਕਰਤਾ ਜਸ਼ਨ ਨੇ ਪੀ ਪੀ ਪਾਣੀ। ਭਰਤਾ ਦਿਆ ਕਰੋ ਪੁੱਤ।
ਆਹੀ ਹੈ ਸਾਡੇ।
ਠੰਡਾ ਇੰਨਾ ਪਾਣੀ ਜ਼ੁਕਾਮ ਲੱਗ ਜੂਗਾ ਮੁੜ ਕੇ।
ਫਿਰ ਦੁਪਹਿਰੇ ਉਹ ਆਉਂਦਾ ਗਰਮੀ ਦਾ।
ਬੋਤਲਾਂ ਕਿੰਨੀਆਂ ਭਰੀਆਂ ਪਈਆਂ, ਬੋਤਲਾਂ ਕੱਢ ਲਿਆ ਕਰੋ। ਆਹ ਦੇਖ ਕਿੰਨੀਆਂ ਪਈਆਂ ਬੋਤਲਾਂ, ਦੇਖ ਬੋਤਲਾਂ ਦੇਖ। ਡੋਂਗੇ ਵਾਲਾ ਪਾਣੀ ਨਹੀਂ ਪੀਂਦੇ ਹੁੰਦੇ, ਬਿਮਾਰ ਹੋ ਜਾਏਗਾ। ਹਲਾਇਆ ਨਾ ਕਰ ਕੈਮਰਾ। ਤੇ ਲਓ ਜੀ, ਕੈਂਪਰ 'ਚ ਪਾਣੀ ਹੋ ਜੂਗਾ ਠੰਡਾ ਹਨਾ। ਤੇ ਆਪਾਂ ਹੁਣ ਮਾਂਜਦੇ ਹਾਂ ਭਾਂਡੇ। ਹਵਾ ਚੱਲੀ ਜਾਂਦੀ, ਮੌਸਮ ਤਾਂ ਬਹੁਤ ਸੋਹਣਾ ਹੋਇਆ। ਭਾਂਡੇ ਮਾਂਜਦੇ ਹਾਂ। ਤੇ ਇੱਕ ਭੈਣ ਦਾ ਹੋਰ ਦਾ ਨਾਂ ਲੈਣਾ ਸੀ ਹਨਾ, ਹਰਮੇਸ਼ ਦੀਦੀ ਦਾ ਕਮੈਂਟ ਆਇਆ ਸੀਗਾ, ਕਹਿੰਦੇ ਉਹ ਭੈਣ ਦਾ ਨਾਮ ਵੀ ਬੋਲ ਦਿਓ। ਉਹਨਾਂ ਦਾ ਨਾਮ ਹੈਗਾ ਜਿਹੜੇ ਸਹਿਜ ਬਲੌਗ ਵਾਲੇ ਦੀਦੀ ਹੈ, ਉਹਨਾਂ ਦੇ ਰਿਸ਼ਤੇਦਾਰ ਹੈ ਹਨਾ, ਉਹ ਬਲੌਗ ਬਣਾਉਂਦੇ ਆ ਤੇ ਉਹਨਾਂ ਦਾ ਨਾਮ ਵੀ ਮਨਪ੍ਰੀਤ ਹੈ। ਤੇ ਚਲੋ ਆਪਾਂ ਉਹਨਾਂ ਦਾ ਵੀ ਨਾਮ ਬੋਲ ਦਿੰਦੇ ਹਾਂ ਹਨਾ। ਮਨਪ੍ਰੀਤ ਦੀਦੀ ਆ, ਉਹ ਬਲੌਗ ਬਣਾਉਂਦੇ ਨੇ। ਤੇ ਸਾਰੇ ਭੈਣ ਭਰਾਵਾਂ ਦੇ ਨਾਮ ਬੋਲਤੇ, ਹੁਣ ਤਾਂ ਸ਼ਾਇਦ ਕੋਈ ਨਹੀਂ ਰਿਹਾ ਹੋਣਾ ਹਨਾ। ਬਾਕੀ ਜੇ ਕੋਈ ਰਿਹਾ ਹਨਾ ਭੈਣ ਭਰਾ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ, ਆਪਾਂ ਫੇਰ ਹਨਾ ਕੱਲ੍ਹ ਵਾਲੇ ਬਲੌਗ 'ਚ ਤੁਹਾਡਾ ਨਾਮ ਬੋਲ ਦਾਂਗੇ। ਤੇ ਬਾਕੀ ਸਪੋਰਟ ਕਰੋ ਹਨਾ, ਆਪਣੇ ਚੈਨਲ ਨਾਲ ਕਰ ਦਿਓ ਜੀ ਫੁੱਲ ਸਪੋਰਟ ਤੇ ਆਪਣੀ ਮੰਜ਼ਿਲ ਤੱਕ ਪਹੁੰਚਾ ਦਿਓ ਹਨਾ, ਵੀ ਜਿੱਥੇ ਜੇ ਆਪਾਂ ਜਾਣਾ। ਤੇ ਬਾਕੀ ਜੀ ਸਪੋਰਟ ਤਾਂ ਬਹੁਤ ਕਰਦੇ ਹੋ ਤੁਸੀਂ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਵੀ ਸਪੋਰਟ ਨਹੀਂ ਕਰਦੇ ਹਨਾ। ਤੇ ਫਿਰ ਵੀ ਸਾਡਾ ਕਹਿਣ ਦਾ ਫਰਜ਼ ਬਣਦਾ ਤੇ ਸਪੋਰਟ ਕਰ ਦਿਓ ਜੀ ਫੁੱਲ। ਤੇ ਚਲੋ ਜੀ ਫੇਰ ਮਿਲਦੇ ਹਾਂ ਆਪਾਂ। ਲਓ ਜੀ ਆਪਾਂ ਲੱਗ ਗਏ ਭਾਂਡੇ ਮਾਂਜਣ ਤੇ ਕੈਂਪਰ ਚ ਪਾ ਲਈ ਆਪਾਂ ਬਰਫ਼। ਤੇ ਨਾ ਖਾ ਕੇ ਆਓ ਖਾਦੇ ਬ੍ਰੈਡ, ਨੀਂਦ ਆਈ ਜਾਂਦੀ ਹੈ ਨਾ ਫਰੀਦ, ਅੱਖਾਂ ਜਿਹੀਆਂ ਨਹੀਂ ਮੀਚੀ ਜਾਂਦੀਆਂ। ਤੇ ਅੱਜ ਹੈ ਨਹੀਂ ਮਿਲਦੀਆਂ, ਮੈਨੂੰ ਤਾਂ ਐਂ ਹੈਗੀ ਹੋਈ ਹੈ।
ਮੇਰੀਆਂ ਤਾਂ ਨਹੀਂ ਮੱਚੀਆਂ।
ਤੇ ਮੈਂ ਤੇ ਜਸ਼ਨ ਤਾਂ ਅੱਜ ਸਿਰ ਨਹਾ ਲਈ ਹਨਾ, ਜਸ਼ਨਾ ਵੀ ਨਹਾ ਲਿਆ, ਉਹ ਤਾਂ ਰੋਜ਼ ਹੀ ਨਹਾਉਂਦੀ ਹੈ, ਕਈ ਦਿਨ ਹੋ ਗਏ ਜਿੱਦਾਂ ਦਾ ਸ਼ੈਂਪੂ ਲਿਆਂਦਾ। ਤੇ ਮੈਂ ਵੀ ਅੱਜ ਸਿਰ ਨਹਾ ਲਈ, ਵਾਲ ਧੋ ਲਏ, ਹੋਰ ਹੀ ਹੋਏ ਪਏ ਸੀਗੇ, ਮੁੜਕਾ ਜਿਹਾ ਆ ਗਿਆ। ਸਿਰ ਨਹਾ ਲਈਆਂ ਸੀ ਮਾਵਾਂ ਧੀਆਂ ਨੇ ਦੋਨਾਂ ਨੇ ਸਿਰ ਵਾਹ ਲਿਆ, ਮੈਂ ਵੀ ਵਾਹ ਲਿਆ, ਜਸ਼ਨ ਦਾ ਵੀ ਵਾਹਤਾ, ਮੈਂ ਆਪਦਾ ਵਾਹ ਲਿਆ। ਤੇ ਹੁਣ ਬਸ ਕੰਮ ਧੰਦੇ ਕਰ ਲਏ ਜੀ ਸਟਾਰਟ ਆਪਾਂ। ਤੇ ਅੰਕਲ ਦੀ ਪੌੜੀ ਫੜਾ ਕੇ ਆਉਣ ਵਾਲੀ ਆ ਹਨਾ, ਫੜ ਕੇ ਲਿਆਂਦੀ ਸੀ, ਉਹਦਾ ਬੀਪੀ ਘਟੀ ਜਾਂਦਾ ਹੋਰ, ਪੌੜੀ ਫੜਾ ਕੇ ਆਵਾਂਗੇ। ਤੇ ਬਾਕੀ ਜੀ 100% ਤਾਂ ਮੈਂ ਸਾਰੀਆਂ ਭੈਣਾਂ ਦੇ ਭਰਾਵਾਂ ਦੇ ਨਾਮ ਬੋਲਤੇ ਹਨਾ, ਤੇ ਜੇ ਕੋਈ ਰਹਿ ਗਿਆ ਤਾਂ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਹਨਾ। ਸਾਰਿਆਂ ਦੇ ਬੋਲ ਹੀ ਦਿੱਤੇ ਨਾਮ ਹੈ। ਤੇ ਚਲੋ ਐਂ ਜੀ ਹੋ ਜਾਂਦਾ ਹਨਾ ਵੀ ਪਤਾ ਨਹੀਂ ਸਾਡਾ ਨਾਂ ਕਿਉਂ ਨਹੀਂ ਬੋਲਿਆ, ਕੀ ਕਾਰਨ। ਤੇ ਬਸ ਐਂ ਹੁੰਦਾ ਕਈ ਵਾਰੀ ਬੰਦਾ ਭੁੱਲ ਜਾਂਦਾ, ਨਹੀਂ ਯਾਦ ਰਹਿੰਦੀ ਗੱਲ। ਤੇ ਹੋਰ ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹਨਾ ਵੀ ਆਪਾਂ ਨਾਂ ਨਾ ਬੋਲੀਏ। ਤੇ ਸਪੋਰਟ ਤਾਂ ਆਪਾਂ ਨੂੰ ਸਾਰੇ ਭੈਣ ਭਰਾ ਹੀ ਕਰੀ ਜਾਂਦੇ ਆ, ਤੇ ਸਾਰਿਆਂ ਦਾ ਹੱਕ ਤਾਂ ਬਣਦਾ ਹੀ ਨਾ ਬੋਲਣ ਦਾ। ਵੈਸੇ ਗਲਤੀ ਨਾਲ ਕਈ ਵਾਰੀ ਐਂ ਹੋ ਜਾਂਦਾ ਵੀ ਕਿਸੇ ਦਾ ਨਾਂ ਰਹਿ ਗਿਆ ਹਨਾ, ਨਹੀਂ ਬੋਲਿਆ ਆਪਾਂ।
ਐਂ ਹੋ ਸਕਦਾ ਹੈਗਾ, ਹੋਰ ਇਹੋ ਜਿਹੀ ਤਾਂ ਕੋਈ ਗੱਲ ਨਹੀਂ ਵੀ ਆਪਾਂ ਨਾਂ ਨਾ ਬੋਲੀਏ। ਤੇ ਕਮੈਂਟ ਬਹੁਤ ਸੋਹਣੇ ਸੋਹਣੇ ਕਰੀ ਜਾਂਦੇ ਸਾਰੇ ਭੈਣ ਭਰਾ। ਤੇ ਇੱਕ ਨਾ ਪ੍ਰੀਤ ਮਣੀ ਸਿੱਧੂ ਦੇ ਨਾਂ ਤੇ ਆਈਡੀ ਹੈ, ਉਹ ਭੈਣ ਕਹਿੰਦੀ ਸਤਿ ਸ਼੍ਰੀ ਅਕਾਲ ਦੀਦੀ। ਮੈਂ ਕਿਹਾ ਸਤਿ ਸ਼੍ਰੀ ਅਕਾਲ। ਕਹਿੰਦੀ ਮੇਰੀਆਂ ਕੁੜੀਆਂ ਦਾ ਧਿਆਨ ਰੱਖਿਓ ਤੁਸੀਂ, ਖਿਆਲ ਰੱਖਿਆ ਕਰੋ ਤੇ ਇਹਨਾਂ ਦੇ ਕਹਿੰਦੀ ਸਿਰ ਤੇ ਹੱਥ ਰੱਖਿਓ, ਕਹਿੰਦੀ ਇਹਨਾਂ ਨਾਲ ਤੁਹਾਡਾ ਟਾਈਮ ਪਾਸ ਬਹੁਤ ਸੌਖਾ ਹੋ ਜਾਊਗਾ। ਮਣੀ ਸਿੱਧੂ ਦੇ ਨਾਂ ਤੇ ਆਈਡੀ ਹੈ ਉਹਨਾਂ ਦੀ, ਪਤਾ ਨਹੀਂ ਕਿਹੜੇ ਪਿੰਡ ਦੇ ਦੀਦੀ, ਮੈਂ ਪੁੱਛਿਆ ਨਹੀਂ ਨਾ। आप कुछ कहना चाहोगे इस बात पर? Thank you भी नहीं कहना चाहेंगे आप? हैं? ਇਹ ਤਾਂ ਬੋਲਦੇ ਹੀ ਨਹੀਂ ਜੀ ਸਾਡਾ, ਇਹ ਤਾਂ ਸੰਗ ਦਾ ਗੁੱਜਾ ਹੈ, ਉਹ ਕੱਢਦਾ ਹੁੰਦਾ ਚਿੱਬ ਤਾਂ ਬੋਲਣ ਵਾਲੇ। ਬਸ ਉਹ ਟੀਵੀ ਦੇ ਲਾਲਚ ਵਾਲਾ ਕਰਦਾ ਹਨਾ, ਤੇ ਵੀਡੀਓ ਹਿਲਾਉਂਦਾ ਵੀ ਵਾਲੀ ਸਲਾਹ ਹੁੰਦੀ ਹੈ ਤਾਂ ਉਹਦਾ ਇਰਾਦਾ ਨਹੀਂ ਨਾ ਹੁੰਦਾ ਜਦੋਂ ਹੋਰ ਵੀਡੀਓ ਨੂੰ ਹਿਲਾਈ ਜਾਂਦਾ। ਤੇ ਬਸ ਜੀ ਹੁਣ ਆਪਾਂ ਭਾਂਡੇ ਚੱਕ ਲਏ, ਸਬਜ਼ੀ ਆਪਾਂ ਬਣਾਵਾਂਗੇ ਆਲੂ ਤੇ ਛੋਲਿਆਂ ਦੀ। ਭਿਉਂ ਰੱਖੇ ਆ, ਹੁਣੀ ਭਿਉਂਤੇ ਆ ਹਜੇ, ਦੇਖੋ ਕਿੰਨੇ ਕੁ ਟਾਈਮ 'ਚ ਭਿੱਜਣਗੇ। ਤੇ ਉਹਨੇ ਆਪਾਂ ਕੋਈ ਆਪਦਾ ਉਹ ਕਰ ਲੈਣੇ, ਛਟੀ ਵਾਲਣ ਦਾ ਇੰਤਜ਼ਾਮ। ਦੋ ਦਿਨ ਹੋ ਗਏ ਨਾ ਬਲੌਗ ਪਾਇਆ ਜਿਹੜਾ ਆਪਾਂ, 2 ਦਿਨ ਤਾਂ ਬਲੌਗ ਪਾਇਆ ਹੀ ਨਹੀਂ। 2 ਦਿਨ ਜਿਹੜਾ ਬਲੌਗ ਪਾਇਆ ਉਹ ਗੱਲਾਂ ਬਾਤਾਂ 'ਚ ਹੀ ਲੰਘ ਗਿਆ ਹਨਾ, ਕੋਈ ਕੰਮ ਕਾਰ ਤਾਂ ਸ਼ੇਅਰ ਨਹੀਂ ਹੋਏ ਭੈਣ ਭਰਾਵਾਂ ਨਾਲ ਆਪਾਂ ਕੋਈ ਵੀ, ਬਸ ਗੱਲਾਂ ਜੀਆਂ 'ਚ ਹੀ ਲੰਘ ਗਿਆ 2 ਦਿਨ ਦਾ ਬਲੌਗ। ਤੇ ਹੁਣ ਆਪਾਂ ਆਪਦਾ ਡੇਲੀ ਵਧੀਆ ਹੈ ਨਾ dailyroutine ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਿਆ ਕਰਾਂਗੇ। ਤੇ ਬਾਕੀ ਸ਼ਾਇਦ ਐਂ ਪੁੱਛਣਗੀਆਂ ਸਾਰੀਆਂ ਭੈਣਾਂ ਹਨਾ ਵੀ ਬੱਚੇ ਸਕੂਲ ਨਹੀਂ ਜਾਣ ਲੱਗੇ, ਇਹਨਾਂ ਨੂੰ ਛੁੱਟੀਆਂ ਹੋਊਗੀਆਂ ਜੀ 4 ਤਰੀਕ ਤੱਕ। 4 ਤਰੀਕ ਨੂੰ ਸਕੂਲ ਲੱਗਣਾ ਇਹਨਾਂ ਦਾ। ਛੁੱਟੀਆਂ ਇਹਨਾਂ ਦੀਆਂ ਵਧਾ ਦਿੱਤੀਆਂ, 3 ਛੁੱਟੀਆਂ ਹੋਰ ਵਧਾ ਦਿੱਤੀਆਂ। ਵੈਸੇ ਤਾਂ ਇਹਨਾਂ ਦਾ 1 ਤਰੀਕ ਨੂੰ ਸਕੂਲ ਲੱਗਣਾ ਸੀਗਾ, ਦਿਨ ਇਹਨਾਂ ਕੋਲ ਕੱਲ੍ਹ ਫਿਰ ਬਸ ਸਕੂਲ ਜਾਇਆ ਕਰਨਗੇ। ਫਿਰ ਸਕੂਲ ਜਾਇਆ ਕਰਨਗੇ 8 ਵਜੇ, 2 ਵਜੇ ਆਇਆ ਕਰਨਗੇ। ਲਓ ਜੀ ਸਬਜ਼ੀ ਦਾ ਟਾਈਮ ਹੋ ਗਿਆ ਸਾਡਾ, ਤੇ ਟਾਈਮ ਹੋ ਗਿਆ ਜੀ 6:16।
ਅੱਗੇ ਤਾਂ
ਤੇ 7 ਵੱਜਣ ਤੋਂ ਪਹਿਲਾਂ ਆਪਾਂ ਸਬਜ਼ੀ ਆਪਣੀ ਬਣਾ ਦਾਂਗੇ। ਤੇ ਲੱਕੜਾਂ ਵੀ ਹੈ ਨਹੀਂ ਬੀਬੀ ਆ, ਬਸ ਉਹ ਰਹਿ ਗਈ ਇੱਕ ਜਿਹੜੀ ਖੜੀ ਕੀਤੀ ਪਈ ਕੰਧ ਨਾਲ।
ਉਹ ਉੱਥੇ ਅੰਦਰ ਹੈਗੀ।
ਨਾ ਬਸ ਆਹੀ ਰਹਿ ਗਈ, ਇਹਨੂੰ ਲਿਫਾਫੇ ਲਫੂਫੇ ਨਾਲ ਅੱਗ ਚੜਾਵਾਂਗੇ ਹਨਾ
ਅੱਗ ਸਾਈਡ ਦੂਰ ਦੇ
ਕਿਸੇ ਹਿਸਾਬ ਨਾਲ। ਐਂ ਤਾਂ ਪਾਥੀਆਂ ਹੈਗੀਆਂ, ਸਬਜ਼ੀ ਤਾਂ ਬਣੂਗੀ।
ਉੱਥੇ ਲਾ
ਤੇ ਇੱਕ ਭੈਣ ਦਾ ਨਾ ਕਮੈਂਟ ਆਈ ਜਾਂਦਾ ਸੀ, ਕਹਿੰਦੀ ਵੀ ਮੈਨੂੰ ਬੇਟਾ ਕਿਹਾ ਉਹਨਾਂ ਨੇ, ਸ਼ਾਇਦ ਆਂਟੀ ਦੀ ਥਾਂ ਲੱਗਦੇ ਹੋਣਗੇ। ਤੇ ਉਹ ਕਹਿੰਦੇ ਵੀ ਹਨਾ ਆਲੂਆਂ ਵਾਲੇ ਪਰੌਂਠਿਆਂ ਦੀ ਵੀਡੀਓ ਜ਼ਰੂਰ ਪਾਇਓ ਹਨਾ ਤੁਸੀਂ ਬਣਾ ਕੇ, ਵੀ ਇਗਨੋਰ ਨਾ ਕਰਿਓ ਮੇਰਾ ਮੈਸੇਜ, ਵੀ ਇਗਨੋਰ ਨਹੀਂ ਮੈਂ ਕਰਦੀ ਬਿਲਕੁਲ ਵੀ ਨਾ। ਜਿਹੜਾ ਤੁਸੀਂ ਕਮੈਂਟ ਕਰਿਆ ਸਿਰ ਮੱਥੇ ਤੁਹਾਡਾ ਕਮੈਂਟ, ਤੇ ਮੈਂ ਜ਼ਰੂਰ ਤੁਹਾਨੂੰ ਇੱਕ ਦਿਨ ਆਲੂਆਂ ਦੀ ਪਰੌਂਠਿਆਂ ਦੀ ਵੀਡੀਓ ਜ਼ਰੂਰ ਬਣਾ ਕੇ ਸਪੈਸ਼ਲ ਤੁਹਾਡੇ ਨਾਲ ਸ਼ੇਅਰ ਕਰੂੰਗੀ।
ਤੇ ਜ਼ਰੂਰ ਬਣਾਵਾਂਗੇ ਆਪਾਂ ਹਨਾ ਵੀਡੀਓ, ਇਹੋ ਜਿਹੀ ਕੋਈ ਗੱਲ ਨਹੀਂ ਵੀ ਤੁਹਾਡੇ ਨਾਲ ਹੀ ਸਾਡਾ ਚੈਨਲ ਹੈ ਜੀ, ਤੁਸੀਂ ਸਪੋਰਟ ਕਰਦੇ ਹੋ ਹਨਾ ਤੇ ਸਾਡਾ ਚੈਨਲ ਫੇਰ ਹੀ ਹੈ। ਤੇ ਸਾਰੀਆਂ ਮਾਵਾਂ ਭੈਣਾਂ ਦੇ ਕਮੈਂਟ ਸਿਰ ਮੱਥੇ ਜੀ ਆਪਾਂ ਨੂੰ, ਵੀ ਜੇ ਜਿਵੇਂ ਵੀ ਤੁਸੀਂ ਸਲਾਹ ਦਿੰਦੇ ਹੋ ਨਾ, ਕੁਛ ਵੀ ਕਹਿੰਦੇ ਹੋ, ਆਪਾਂ ਮੰਨਦੇ ਹਾਂ ਹਨਾ ਤੁਹਾਡੀ ਗੱਲ। ਤੇ ਕਿਉਂਕਿ ਤੁਸੀਂ ਸਾਡੇ ਵਾਸਤੇ ਚੰਗਾ ਹੀ ਸੋਚਦੇ ਹੋ, ਇਹ ਤਾਂ ਮੈਨੂੰ ਪਤਾ ਹੈ ਨਾ ਵੀ ਕੋਈ ਮਾੜਾ ਥੋੜ੍ਹੀ ਸੋਚਦਾ ਹੈਗਾ, ਧੀਆਂ ਵਾਸਤੇ ਕੋਈ ਮਾੜਾ ਨਹੀਂ ਸੋਚਦਾ ਹੁੰਦਾ। ਤੇ ਹੁਣ ਲਖਵੀਰ ਦਾ ਮੁੰਡਾ ਆਇਆ ਸੀ, ਉਹ ਤੋਂ ਆਪਾਂ ਪਨੀਰ ਬਣਾਇਆ ਹਨਾ। ਅੱਜ ਜਸ਼ਨ ਵਾਸਤੇ ਬਣਾਵਾਂਗੇ ਅਸੀਂ, ਉਹਦੀ ਫੇਵਰੇਟ ਸਬਜ਼ੀ ਪਨੀਰ ਮੰਗਦੀ ਹੁੰਦੀ ਆ ਉਹ, ਮਹੀਨੇ ਕੁ ਤੋਂ ਮੰਗਦੀ ਹੁੰਦੀ ਆ, ਪਹਿਲਾਂ ਮਗਰੋਂ ਨਹੀਂ ਮੰਗਦੀ ਹੁੰਦੀ ਹਨਾ ਬੀਬੀ। ਉਹਨੂੰ ਪਤਾ ਹੁੰਦਾ ਵੀ ਮਹੀਨਾ ਹੋ ਗਿਆ, 1-2 ਤਰੀਕ ਹੋ ਗਈ ਤੇ ਪਨੀਰ ਚਾਹੀਦਾ ਹੁਣ। ਤੇ ਉਹਦੇ ਫਿਰ ਅਸੀਂ ਪਨੀਰ ਬਣਾਉਣੇ ਹੁੰਦੇ ਆ, ਜਸ਼ਨ ਦਾ ਉਹ ਬਹਾਨਾ ਹੋ ਜਾਂਦਾ ਤੇ ਸਾਰਿਆਂ ਦਾ ਰੱਜ ਹੋ ਜਾਂਦਾ। ਤੇ ਊਂ ਤਾਂ ਹੁਣ ਵਿਚਾਰੀ ਨੇ ਜਿਉਂ ਉਹਦੇ ਦੇ ਪਰੌਂਠੇ ਛੱਡੇ, ਚੂਰੀ ਖਾਂਦੀ ਆ ਇਹ ਦੇਸੀ ਖੰਡ ਵਾਲੇ।
ਪਰੌਂਠੇ ਫਿਰ ਬੰਦ ਕਰਤੇ ਤਾਂ ਵਧੀਆ ਠੀਕ ਹੋ ਜੂਗੀ।
ਹਾਂ ਨਹੀਂ, ਹੁਣ ਤਾਂ ਪਿੱਤ ਸਹੀ ਹੋ ਗਈ। ਤੇ ਹੁਣ ਵਿਚਾਰੀ ਚੂਰੀ ਤੇ ਹੈ ਮਿੱਠੀ ਤੇ ਹੈ ਨਾ, ਦੇਸੀ ਖੰਡ ਦੀ ਵਧੀਆ ਬਣਾ ਦਿੰਦੇ ਆ ਆਰਸੀਮ ਵਾਲੇ ਉਸ ਨਾਲ ਹੈਲਥ ਗਾਰਡ ਨਾਲ, ਤੇ ਵਧੀਆ ਰੱਜ ਕੇ ਰੋਟੀ ਖਾ ਲੈਂਦੀ, ਪਰੌਂਠੇ ਕਰਤੇ ਬੰਦ ਹੈ।
ਦੇਖੀ ਤੇ
ਬਹੁਤ ਆ ਗੰਢੇ ਤਾਂ।
ਬਹੁਤ ਹੈ ਨਾ।
ਤੇ ਬਸ ਆਉਣ ਵਾਲਾ ਹੋਊਗਾ ਜਸ਼ਨ, ਅਸੀਂ ਭੇਜਿਆ ਉਹਨੂੰ, ਕਿਹਾ ਲਖਵੀਰ ਦੇ ਮੁੰਡੇ ਨੂੰ ਵੀ ਸਾਨੂੰ ਪਨੀਰ ਲਿਆ ਕੇ ਦੇ, ਤੇ ਆਉਣ ਵਾਲਾ ਹੀ ਹੋਊਗਾ।
ਅੱਗੇ ਮਿੰਟ ਮਾਰਦੀ ਭੱਜੀ ਜਾਂਦੀ ਹੈ।
ਗਰਮੀ ਵਾਲੀ ਹੈ ਬੀਬੀ, ਕਰੂਗੀ ਅਗਲਾ ਐਤਕੀ,
ਹੋਰ ਰੋਜ਼ਾਨਾ ਇਸ ਵੇਲੇ ਸਬਜ਼ੀ ਲਿਆਉਂਦੀ, ਤਾਂ ਸੋਚੀ ਜਾਂਦੀ ਆ ਲਾ ਉਹਦੇ ਪੈਸੇ ਫੜਾ ਕੇ ਆਉਣੇ, ਹੁਣ ਤੜਕੇ ਫੜਾ ਕੇ ਆਉਂਗੀ।
ਗਰਮੀ ਵਾਲੀ ਹੋਈ ਪਈ ਹੈ। ਤੇ ਆ ਗਿਆ ਜੀ,
ਸਕੂਟਰੀ ਤੇ ਕੀ ਟਾਈਮ ਲੱਗਦਾ?
ਮਿੰਟ 'ਚ ਹੀ ਆ ਗਿਆ। ਇੰਨਾ ਬਹੁਤ ਆ ਫਿਰ ਸਾਨੂੰ ਤਾਂ ਵਾਧੂ ਆ ਪੁੱਤ, 4 ਜਣੇ ਆ ਅਸੀਂ, ਛੋਲੇ ਪਾ ਲਾਂਗੇ ਵਿੱਚ।
ਹਾਂ ਤਾਂ ਬਹੁਤ।
ਬਰਫ ਲੈ ਕੇ ਜਾਣੀ ਹੈ? ਲੈ ਜਾ ਇੱਕ ਡੋਂਗਾ, ਤੇਰੀ ਮੰਮੀ ਆਈ ਸੀ
ਪੈਸੇ ਕਿੱਥੇ ਮੋੜੇ ਆ? ਵਿੱਚ ਹੀ ਤੁੰਨ ਤੇ
ਆ ਪਈ ਬਾਹਰ।
ਮੈਂ ਕਿਹਾ ਕਿਤੇ ਇਹਦੇ ਵਿੱਚ ਤੇ ਇਹਨੂੰ ਕਿਹੜਾ ਫਰਿੱਜ 'ਚ ਰੱਖ ਦੇ ਉਹਨੇ।
ਪਨੀਰ ਬਣਾਉਣੇ ਆ ਜੀ ਅੱਜ ਆਪਾਂ ਜਸ਼ਨ ਦੀ ਫਰਮਾਇਸ਼ ਤੇ। ਇੱਕ ਡੋਂਗਾ ਲੈ ਜਾ ਪੁੱਤ, ਫਿਰ ਤੜਕੇ ਨੂੰ ਤੁਹਾਡੇ ਬਰਫ ਜੰਮ ਜੂਗੀ। ਤੇ ਕੰਮ ਕਰ ਲਿਆ ਸਕੂਲ ਦਾ? ਚਲ ਹਜੇ ਤਾਂ ਕੱਲ ਦਾ ਦਿਨ ਪਿਆ, ਕਰ ਲਿਓ ਹੌਲੀ ਹੌਲੀ। ਤੇ ਆਪਾਂ ਇੱਕ ਡੋਂਗਾ ਦੇ ਦਿੰਨੇ ਆ। ਲਖਵੀਰ ਤਾਂ ਕਹਿੰਦੀ ਸੀ ਰਹਿਣ ਦੇ ਹਨਾ, ਰਹਿਣ ਦੇ ਕਿਉਂ? ਮੈਂ ਕਿਹਾ ਬਰਫ ਸਵੇਰ ਤਾਈਂ ਜੰਮੂਗੀ, ਅੱਜ ਮੈਂ ਕਿਹਾ ਇੱਕ ਡੋਂਗਾ ਹੋਰ ਲੈ ਜਾਓ ਹੁਣ। ਸਵੇਰੇ ਮੈਂ ਕਿਹਾ ਤੁਹਾਡੇ ਆਪ ਦੀ ਬਰਫ ਜੰਮ ਜਾਣੀ ਹੈ ਫਰਿੱਜ ਹਨਾ ਜੀ, ਮੋਟਰ ਸ਼ਾਇਦ ਬਣਾਈ ਹੈ, ਪਤਾ ਨਹੀਂ ਕਿਵੇਂ ਕੁਛ। ਮੇਰੀ ਗੱਲ ਤਾਂ ਮਾੜੀ ਜੀ ਹੋਈ ਸੀ ਲਖਵੀਰ ਨਾਲ। ਤੇ ਆਪਾਂ ਇੱਕ ਡੋਂਗਾ ਦੇ ਦਿੰਨੇ। ਤੇ ਇੱਕ ਡੋਂਗਾ ਆਪਾਂ ਪਾ ਲਿਆ ਸੀਗਾ ਕੈਂਪਰ 'ਚ।
ਅੱਜ ਫੇਰ ਲਓ ਜੀ, ਮੈਂ ਨਹੁੰ ਪਾਲਸ ਲਾਉਣੀ ਨਹੀਂ ਭੁੱਲਦੀ। ਤੁਸੀਂ ਸਾਰੇ ਜਣੇ ਨੇਲ ਪੇਂਟ ਕਹਿੰਦੇ ਹੋ ਤੇ ਆਪਾਂ ਕਹਿੰਦੇ ਨਹੁੰ ਪਾਲਸ। ਬਸ ਆ ਇੱਕ ਚੀਚੀ ਦਾ ਨਹੁੰ ਜੇ ਵੱਧ ਜਾਂਦਾ ਟੁੱਟ ਜਾਂਦਾ, ਵੱਧ ਜਾਂਦਾ ਟੁੱਟ ਜਾਂਦਾ, ਹੋਰ ਕਿਸੇ ਉਂਗਲ ਦਾ ਨਹੁੰ ਨਹੀਂ ਵੱਧਦਾ। ਚਲੋ ਕੋਈ ਨੀ, ਕੀ ਕਰਨੇ ਆਪਾਂ ਹੁਣ। ਚਲੋ ਜੀ ਫੇਰ ਮਿਲਦੇ ਹਾਂ। ਲਓ ਜੀ, ਆਪਾਂ ਬਣਾਉਣੇ ਸਬਜ਼ੀ ਹਨਾ, ਤੇ ਆਪਾਂ ਬਣਾਉਣੇ ਆ ਸਾਬਤੇ ਚਣੇ ਵੀ ਕਹਿ ਦਿੰਦੇ ਆ ਨਾ, ਅਸੀਂ ਛੋਲੇ ਕਹਿੰਦੇ ਹੁੰਦੇ ਆ। ਤੇ ਭਿਉਂਤੇ ਸੀ ਬੀਬੀ ਨੇ, ਭਿਉਂਤੇ ਤਾਂ ਇਹ 5 ਕੁ ਵਜੇ ਹੀ ਹੈ, ਗਰਮ ਪਾਣੀ 'ਚ ਭਿਉਂਤੇ ਸੀ, ਵਧੀਆ ਬਣੇ ਪਏ ਆ। ਤੇ ਪਨੀਰ ਬਣਾਉਣੇ, ਪਨੀਰ ਤੇ ਛੋਲੇ ਹਨਾ, ਜਸ਼ਨ ਮੰਗੀ ਜਾਂਦੀ ਸੀਗੀ, ਤਾਂ ਕਰਕੇ ਫਿਰ ਅਸੀਂ ਮੈਂ ਕਿਹਾ ਬਣਾ ਹੀ ਲੈਂਦੇ ਹਾਂ ਅੱਜ। ਮੈਂ ਤਾਂ ਬੀਬੀ ਨੂੰ ਕਿਹਾ ਸੀ, ਮੈਂ ਕਿਹਾ ਆਲੂ ਪਾ ਲੈਣੇ, ਕਹਿੰਦੀ ਚੱਲ ਜਸ਼ਨ ਬਾਹਲਾ ਕਰੀ ਜਾਂਦੀ, ਝਾਕ ਜੀ ਹੁੰਦੀ ਹੈ ਜਵਾਕਾਂ ਨੂੰ, ਤੇ ਕਹਿੰਦੀ ਚੱਲ ਮੰਗਾ ਲੈਣੇ। ਫਿਰ ਅਸੀਂ ਲਖਵੀਰ ਦੇ ਮੁੰਡੇ ਤੋਂ ਮੰਗਾ ਲਏ ਸੀਗੇ, 50 ਰੁਪਏ ਦਾ ਪਨੀਰ ਮੰਗਾ ਲਿਆ ਸੀ। ਜੀਰਾ ਆਪਣਾ ਡੇਲੀ ਦਾ ਰੂਟੀਨ ਹੀ ਹੈ ਹਨਾ, ਤੇ ਜੀਰਾ ਲਿਆ ਪਾ ਆਪਾਂ, ਹੁਣ ਆਪਾਂ ਮਸਾਲਾ ਭੁੰਨਾਂਗੇ। ਇਹਦੇ ਸਟੈਂਡ ਦਾ ਕਰਕੇ ਨਾ ਚੁੱਲ੍ਹਾ ਥੋੜਾ ਉੱਚਾ ਹੋ ਜਾਂਦਾ, ਆਪ ਪੀੜ੍ਹੀ ਤੇ ਨੀਵੇਂ ਹੋ ਜਾਂਦਾ। ਜੇ ਤਾਂ ਮਾੜੀ ਮੋਟੀ ਉੱਚੀ ਪੀੜ੍ਹੀ ਹੋਵੇ ਨਾ, ਫਿਰ ਤਾਂ ਚਲੋ ਐ ਪਤਾ ਲੱਗ ਜਾਂਦਾ ਵੀ ਮਸਾਲਾ ਮਤਲਬ ਜੀਰਾ ਵਗੈਰਾ ਮਸਾਲਾ ਭੁੱਜ ਗਿਆ ਕਿ ਨਹੀਂ, ਤੋ ਐਂ ਕਰਕੇ ਦੇਖਣਾ ਪੈਂਦਾ। ਉਵੇਂ ਦਾ ਸੁੱਖ ਤਾਂ ਬਹੁਤ ਹੈ, ਬਹੁਤ ਜ਼ਿਆਦਾ ਸੁੱਖ ਹੈ ਸਾਨੂੰ। ਤੇ ਜਸ਼ਨ ਨਹਾਈ ਜਾਂਦਾ ਸੀ, ਮੈਂ ਪ੍ਰੀਤ ਨੂੰ ਆਖਿਆ, ਮੈਂ ਕਿਹਾ ਚੱਲ ਪੁੱਤ ਤੂੰ ਬਣਾ ਦੇ ਵੀਡੀਓ। ਪ੍ਰੀਤ ਕਹਿੰਦੀ ਚੱਲ ਮੈਂ ਬਣਾਉਣੀ। ਤੇ ਜੀਰਾ ਆਪਣਾ ਹੋ ਗਿਆ ਜੀ ਬਰਾਊਨ, ਮਸਾਲਾ ਭੁੰਨ ਲੈਂਦੇ ਹਾਂ, ਕਿਉਂਕਿ ਸਬਜ਼ੀ ਬਣਦੇ ਬਣਦੇ ਆਪਾਂ ਨਾਲ ਤਾਂ ਲੱਸੀ ਬਣਾ ਲਾਂਗੇ ਤੇ ਨਾਲੇ ਦੁੱਧ ਗਰਮ ਕਰ ਲਾਂਗੇ, ਮਗਰ ਸਬਜ਼ੀ ਰਿੱਝ ਜਾਣੀ ਹੈ ਹਨਾ, ਤੇ ਕਈ ਕੰਮ ਹੋ ਜਾਣਗੇ, ਆਟਾ ਵਗੈਰਾ ਵੀ ਗੁੰਨ ਲਾਂਗੇ ਆਪਾਂ। ਕੂਲਰ ਲਾ ਕੇ ਦਿੰਦੇ ਹਾਂ ਹੁਣ ਬਈ ਜੂਗੀ ਜਸ਼ਨ ਨੂੰ, ਨਾਲੇ ਪਾਣੀ ਦਾ ਭਰਦੇ ਆ ਕੂਲਰ। ਲਓ ਜੀ, ਮਸਾਲਾ ਆਪਣਾ ਭੁੱਜ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਪਾਉਣੇ ਆ ਪਾਣੀ।
ਮੁੱਕ ਹੀ ਗਿਆ ਇਹ ਤਾਂ।
ਅੱਗ ਤਾਂ ਬਹੁਤ ਸੋਹਣੀ ਮੱਚੀ ਜਾਂਦੀ।
ਇੱਕ ਵਾਰ ਨਾ ਆਪਾਂ ਇਸ ਨੂੰ ਉਹ ਕਰਕੇ, ਮਤਲਬ ਕਿ ਇਹਨਾਂ ਨੂੰ ਆਪਾਂ ਇਹ 2-4 ਸੀਟੀਆਂ ਮਰਵਾਵਾਂਗੇ ਨਾ, ਇਹ ਟਾਈਮ ਲਾਉਣਗੇ। ਨਾਲੇ ਪੁੱਤ, ਕਾਹਦੇ ਨਾਲ ਰੋਟੀ ਖਾਏਂਗਾ ਅੱਜ?
ਚੱਲ ਉੱਥੇ
ਚੂਰੀ ਦੇ ਦਾਂਗੇ ਇਹਨੂੰ ਵਿਚਾਰੀ ਨੂੰ।
ਮੰਜੇ ਤੇ ਚੱਲ,
ਚੂਰੀ ਖਾਏਂਗਾ?
ਕੁਛ ਨਹੀਂ।
ਦਾਲ ਨਾ ਖਾ ਲੂ।
ਕੁਛ ਨਹੀਂ ਖਾਂਦੀ।
ਲੱਸੀ ਪੀਵਾਂਗੇ।
ਲੱਸੀ ਪੀਏਂਗਾ ਕੱਲੀ? ਹਟ ਗਿਆ ਢਿੱਡ ਦੁਖਣੋਂ? ਨਹੀਂ, ਹੋ ਜਾਊਗਾ ਸਹੀ।
ਆ ਚੂਰਨ ਦਿੰਦੀ ਆ ਮੈਂ, ਇਹਦੇ ਨਾਲ ਹਾਜ਼ਮੇ ਆ ਜੂ ਸਾਰਾ।
ਪਾਣੀ ਚਾਹੀਦਾ।
ਗਰਮੀ ਵਾਲੀ ਸੀ ਗੱਲ।
ਮਾੜਾ ਜੀ ਚੱਲ ਉੱਥੇ ਚੱਲ ਲੈ ਕੇ ਮੰਜੇ ਤੇ।
ਥੱਲੇ ਡਿੱਗ ਪਊ ਭਰਾਵੋ। ਸਿਰ ਦੁਖਦਾ? ਕੀ ਹੋ ਗਿਆ ਸਿਰ ਨੂੰ? ਹੈ? ਲਓ ਜੀ, ਹੁਣ ਆਪਾਂ ਲਾਤਾ ਢੱਕਣ ਤੇ ਬਸ ਹੁਣ 4 ਸੀਟੀਆਂ ਹੀ ਮਰਵਾਉਣੀਆਂ ਆਪਾਂ। 4 ਸੀਟੀਆਂ 'ਚ ਆਪਣੀ ਸਬਜ਼ੀ ਜਾਊਗੀ ਬਣ। ਮੱਖੀਆਂ ਨਾ ਬੈਠੋ ਭੈਣੇ। ਤੇ ਬਾਅਦ ਚੋਂ ਆਪਾਂ ਪਾਵਾਂਗੇ ਪਨੀਰ, ਹਨਾ। ਰੱਖ ਦਿੰਨੇ ਆਪਾਂ ਇਹਨੂੰ, ਬਾਅਦ ਚੋਂ ਇਹਨੂੰ ਮਾੜਾ ਜਿਹਾ ਸੇਕ ਲਵਾ ਲਾਂਗੇ। ਜ਼ਿਆਦਾ ਸੇਕ ਦੀ ਜ਼ਰੂਰਤ ਹੈ ਨਹੀਂ, ਹਨਾ, ਕਿਉਂਕਿ ਇਹ ਤਾਂ ਰਿੱਝਿਆਂ ਵਰਗਾ ਹੀ ਹੁੰਦਾ ਹੈ। ਤੇ ਅੱਜ ਜਸ਼ਨ ਦੀ ਡਿਮਾਂਡ ਪੂਰੀ ਕਰੀ ਜਸ਼ਨੇ ਦੀ ਦਾਦੀ ਨੇ। ਉਹ ਤਾਂ ਵਿਚਾਰੇ ਦਾ ਢਿੱਡ ਦੁਖੀ ਜਾਂਦਾ ਮਾੜਾ ਮਾੜਾ, ਸਹੀ ਹੋ ਜੂਗਾ, ਕੋਈ ਗੱਲ ਨਹੀਂ, ਕਿਉਂਕਿ ਗਰਮੀ ਜ਼ਿਆਦਾ ਹੈ ਜੀ, ਬੱਚੇ ਟਿਕਦੇ ਨਹੀਂਗੇ, ਤਾਂ ਕਰਕੇ ਹੋ ਜਾਂਦਾ। ਕੀ ਖਾਈ ਜਾਂਦਾ? ਜ਼ੂਮ ਕਰਕੇ ਦਿਖਾਈ ਜਾਂਦਾ। ਸੇਵਾ ਹੋ ਰਹੀ ਹੈ ਜਸ਼ਨ ਦੀ ਸੇਵਾ।
ਪਾਇਆ ਹਵਾ ਚ
ਆਹ ਗਲਾਸ ਮੈਨੂੰ ਫੜਾ ਦੇ ਜਸ਼ਨ, ਦੋਨੇ ਮਾਰਦਾ ਮੈਂ।
ਪਾਇਆ ਹਵਾ
ਆ ਇੱਥੇ ਆਉਂਦੀ, ਥੱਲੇ ਬਹਿ ਮਾੜਾ। ਕੀ ਹੋ ਗਿਆ? ਪਾਣੀ ਹੋਰ ਪੀ ਲੈ। ਟੋਫੀਆਂ ਲਿਆਉਣ ਵਾਲੀਆਂ ਸੰਤਰੇ ਵਾਲੀਆਂ, ਉਹਦੇ ਨਾਲ ਠੀਕ ਹੋ ਜੂ। ਤੇਰੀ ਤਾਂ ਫੇਵਰਟ ਸਬਜ਼ੀ ਬਣਾਈ ਅੱਜ, ਤੂੰ ਤਾਂ ਖਾ ਲਈ ਕਿ ਨਹੀਂ? ਮੈਂ ਕਿਹਾ ਜਸ਼ਨ ਦੀ ਤਾਂ ਫੇਵਰਟ ਸਬਜ਼ੀ ਬਣਾਈ ਅੱਜ, ਤੂੰ ਤਾਂ ਖਾ ਲਈ। ਮੈਂ ਕਿਹਾ ਲਓ ਜੀ, ਆਪਾਂ ਬਣਾਉਣੇ ਲੱਸੀ ਤੇ ਸਬਜ਼ੀ ਆਪਣੀ ਲੱਗੀ ਬਣਨ। ਗਰਮੀ ਇੰਨੀ ਅੱਜ ਹੋਈ ਪਈ, ਮੀਂਹ ਪੈਣ ਤੋਂ ਬਾਅਦ ਵੀ ਇੰਨੀ ਜ਼ਿਆਦਾ ਗਰਮੀ ਹੈ, ਹਨਾ ਪ੍ਰੀਤ?
ਹੂੰ।
ਹੁਣ ਦੇਖੋ ਨੈਟ ਤੇ ਪਤਾ ਨੀ ਕਿੱਦਾਂ ਦਿਖਾਉਂਦਾ ਮੀਂਹ, ਹਨਾ? ਮੀਂਹ ਆ ਗਿਆ ਤਾਂ ਫੇਰ ਠੰਡ ਹੋਊਗੀ ਕਿਤੇ ਜਾ ਕੇ, ਨਹੀਂ ਤਾਂ ਆਹੀ ਹਾਲ ਰਹਿਣਾ, ਬੁਰਾ ਹਾਲ ਗਰਮੀ ਨਾਲ। ਤੇ ਲਓ ਜੀ, ਸਬਜ਼ੀ ਆਪਣੀ ਬਣ ਰਹੀ ਹੈ ਹਨਾ, ਤੇ ਦੁੱਧ ਆਪਾਂ ਗਰਮ ਕਰ ਲਿਆ ਤੇ ਲੱਸੀ ਆਪਾਂ ਬਣਾ ਲਈ ਤੇ ਬੈਠੀਆਂ ਅਸੀਂ ਮਾਵਾਂ ਧੀਆਂ ਦੋਨੇ, ਤੇ ਜਸ਼ਨ ਪਈ ਹੈ ਨਹਾ ਨੂਹ ਕੇ। ਤੇ ਬਾਕੀ ਜੀ ਹਨਾ, ਇੱਕ ਵਾਰ ਤਾਂ ਪਨੀਰ ਨਹੀਂ ਪਾਇਆ ਆਪਾਂ, 2-3 ਮਿੰਟ ਵੈਸੇ ਆਪਾਂ ਪਨੀਰ ਨੂੰ ਸੇਕ ਲਵਾ ਦਾਂਗੇ ਤੇ ਸਬਜ਼ੀ ਆਪਣੀ ਬਣਿਆ ਵਰਗੀ ਹੈ। ਤੇ ਬਸ ਇਹ ਤੋਂ ਬਾਅਦ ਹੁਣ ਆਪਾਂ ਆਟਾ ਗੁੰਨਣਾ, ਆਟਾ ਗੁੰਨ ਕੇ ਤੇ ਰੋਟੀ ਬਣਾਉਣੀ ਹੈ ਹਨਾ। ਤੇ ਬਾਕੀ ਜੀ ਗੁੱਸਾ ਨਾ ਕਰਿਓ ਹਨਾ, ਸਾਰੇ ਭੈਣ ਭਰਾਵਾਂ ਦਾ ਵੈਸੇ ਤਾਂ ਮੈਂ ਨਾਮ ਬੋਲਤੇ ਹਨਾ, ਤੇ ਜੇ ਕੋਈ ਭੈਣ ਭਰਾ ਰਹਿ ਗਿਆ ਤਾਂ ਪਲੀਜ਼ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਆਪਾਂ ਕੱਲ੍ਹ ਵਾਲੇ ਬਲੌਗ 'ਚ ਤੁਹਾਡਾ ਸਾਰਿਆਂ ਦਾ ਨਾਮ ਬੋਲਾਂਗੇ ਹਨਾ, ਵੀ ਜਿਹੜੇ ਜਿਹੜੇ ਭੈਣ ਭਰਾ ਰਹਿ ਗਏ, ਕਈ ਵਾਰੀ ਜੀ ਧਿਆਨ ਨਹੀਂ ਰਹਿੰਦਾ, ਗਲਤੀ ਨਾਲ ਉਹ ਹੋ ਜਾਂਦਾ। ਬਾਕੀ ਜੀ ਕਰ ਦਿਓ ਜੀ ਸਪੋਰਟ ਹਨਾ ਆਪਣੀ ਆਪਦੀ ਭੈਣ ਦੇ ਨਾਲ, ਸਾਰੇ ਭੈਣ ਭਰਾ ਸਪੋਰਟ ਬਣਾਓ ਹਨਾ, ਤੇ ਆਪਾਂ ਨੂੰ ਆਪਣੀ ਮੰਜ਼ਿਲ ਤੱਕ ਲੈ ਲੈ ਕੇ ਜਾਓ ਹਨਾ, ਵੀ ਜੋ ਆਪਾਂ ਇੱਕ ਮਤਲਬ ਮਕਸਦ ਜਿਹਾ ਰੱਖ ਕੇ ਹਨਾ ਚੈਨਲ ਬਣਾਇਆ ਹੈਗਾ, ਤੇ ਉਹ ਆਪਣੇ ਮੰਜ਼ਿਲ ਮੰਜ਼ਿਲ ਤੱਕ ਪਹੁੰਚਾ ਦਿਓ ਜੀ ਆਪਾਂ ਨੂੰ ਹਨਾ। ਤੇ ਦੇਖ ਸਾਡਾ ਇਹ ਕੋਚੂ ਕਿਵੇਂ ਅੱਖਾਂ ਜਿਹੀਆਂ ਘੁਮਾਈ ਜਾਂਦਾ
ਆ ਵੀ ਮੈਂ ਦੇਖਿਆ।
ਬੀਬੀ ਨੂੰ ਦੇਖੀ। ਤੇ ਚਲੋ ਜੀ, ਫਿਰ ਹੁਣ ਆਪਾਂ ਅੱਜ ਵਾਲੀ ਵੀਡੀਓ ਤੋਂ ਐਂਡ ਕਰਦੇ ਹਾਂ, ਕਿਉਂਕਿ ਬਲੌਗ ਆਪਣਾ ਹੁਣ ਹਨਾ 7, 7:30, 8 ਇੱਥੇ ਆਪਣਾ ਬਲੌਗ ਆਇਆ ਕਰੂਗਾ ਡੇਲੀ, ਸ਼ਾਮ ਨੂੰ ਆਪਾਂ ਅਪਲੋਡ ਕਰਿਆ ਕਰਾਂਗੇ। ਪਲੀਜ਼ ਬਲੌਗ ਨੂੰ ਫੁੱਲ ਵਾਚ ਕਰ ਲਿਆ ਕਰੋ ਤੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਬਾਕੀ ਜੀ ਚਲਦੀ ਚਲਦੀ ਵੀਡੀਓ ਨੂੰ ਕਰ ਦਿਆ ਕਰੋ ਸ਼ੇਅਰ, ਤੇ ਜੇਕਰ ਹਨਾ ਆਪਣੇ ਚੈਨਲ ਤੇ ਨਿਊ ਹੋ ਤਾਂ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਇੱਕ ਵਾਰ ਵੀਡੀਓ ਜਰੂਰ ਦੇਖਿਆ ਕਰੋ ਹਨਾ, ਜੇਕਰ ਹਨਾ ਸਾਡੀ ਇਹ ਵੀਡੀਓ ਵਧੀਆ ਲੱਗਦੀ ਹੈ ਚੈਨਲ ਨੂੰ ਕਰ ਲਿਆ ਕਰੋ ਜੀ ਸਬਸਕ੍ਰਾਈਬ। ਤੇ ਬਾਕੀ ਜੀ ਇੰਨਾ ਸਪੋਰਟ ਕਰਨ ਲਈ ਹਨਾ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਮਿਲਾਂਗੇ ਜੀ ਕੱਲ ਨੂੰ ਆਪਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਤੇ ਬਾਏ ਬਾਏ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।